ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਲਿਤ ਉਧਾਰ ਸੰਮਤੀ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਹਾੜਾ ਮਨਾਇਆ ਗਿਆ। ਇਸ ਮੌਕੇ ਨਵਾਂਸ਼ਹਿਰ ਤੋਂ ਵਿਧਾਇਕ ਡਾਕਟਰ ਨਛੱਤਰ ਪਾਲ ਸਿੰਘ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀ ਵਧਾਈ ਦਿੱਤੀ ਹੈ। ਇਸ ਮੌਕੇ ਬਹੁਜਨ ਸਮਾਜ ਪਾਰਟੀ ਲੁਧਿਆਣਾ ਦੀ ਟੀਮ ਹਾਜ਼ਰ ਰਹੀ। ਪ੍ਰੋਗਰਾਮ ਦੌਰਾਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜੀਵਨ ਤੋਂ ਚਾਨਣਾ ਪਾਇਆ ਅਤੇ ਉਹਨਾਂ ਦੀਆਂ ਸਿੱਖਿਆਵਾਂ ਤੋਂ ਜਾਣੂ ਕਰਵਾਇਆ। ਡਾਕਟਰ ਭੀਮ ਰਾਓ ਅੰਬੇਦਕਰ ਦਲਿਤ ਉਧਾਰ ਸੰਮਤੀ ਵੱਲੋਂ ਵਿਧਾਇਕ ਨਛੱਤਰ ਪਾਲ ਸਿੰਘ ਦਾ ਸਨਮਾਨ ਵੀ ਕੀਤਾ ਗਿਆ ਅਤੇ ਉਹਨਾਂ ਦਾ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਤੇ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ Desh Duniya ਦੀ ਇੱਕ ਖਾਸ ਰਿਪੋਰਟ।
ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਲਿਤ ਉਧਾਰ ਸੰਮਤੀ ਵੱਲੋਂ ਅੱਜ ਦਾ ਇਹ ਪ੍ਰੋਗਰਾਮ ਬਾਬਾ ਸਾਹਿਬ ਨੂੰ ਜਨਮ ਦਿਨ ਨੂੰ ਸਮਰਪਿਤ ਮਨਾਇਆ ਗਿਆ। ਅੱਜ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਸ ਦੇਸ਼ ਦੇ ਅੰਦਰ ਕਰੋੜਾਂ ਲੋਕਾਂ ਨੂੰ ਹੱਕ ਹਕੂਕ ਦਵਾ ਕੇ ਗਏ, ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਉਹਨਾਂ ਨੂੰ ਕਾਇਮ ਰੱਖ ਸਕੀਏ। ਉਹਨਾਂ ਨੂੰ ਜੋ ਦੇਸ਼ ਦੀਆਂ ਹਕੂਮਤਾਂ ਉਹਨਾਂ ਨੂੰ ਖਤਮ ਕਰਨ ਜਾ ਰਹੀਆਂ, ਇਕਜੁੱਟ ਹੋ ਕੇ, ਇਕੱਠੇ ਹੋ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿਹੜੇ ਹੱਕ ਹਕੂਕ ਦਵਾ ਗਏ, ਉਹਨਾਂ ਨੂੰ ਆਪਾਂ ਦੇਸ਼ ਦੇ ਅੰਦਰ ਇੰਪਲੀਮੈਂਟ ਕਰਾਈਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ।
ਕੀ ਨਾਮ ਹੈ ਜੀ? ਅੱਜ ਦਾ ਜਿਹੜਾ ਪ੍ਰੋਗਰਾਮ ਕਿੱਥੇ ਕਰਾਇਆ ਗਿਆ ਜੀ?
मेरा नाम गुलाब चंद है, मैं इस वार्ड का पूर्व प्रधान भी हूँ। ये प्रोग्राम डॉक्टर अंबेडकर दलित उद्धार समिति की तरफ से हर साल कराया जाता है, जिसमें हर समाज के लोग, हर लोग इसमें अपने अपने जगह लेते हैं। और ये प्रोग्राम बहुत पुराना, यानी कि ये प्रोग्राम 1997 से चलाया जा रहा है। आज तक डॉक्टर अंबेडकर दलित उद्धार समिति के माध्यम से ही प्रोग्राम यहाँ चला है। बाबा साहब की जो जन्म शताब्दी है, यहाँ बड़े धूमधाम से मनाई जाती है। यहाँ हर वर्ग के लोग जो हैं इकट्ठा होके भारतीय संविधान निर्माता बाबा साहब डॉक्टर अंबेडकर के
ਨਵੇਂ ਸ਼ਹਿਰ ਤੋਂ ਐਮਐਲਏ ਸਾਹਿਬ ਪਹੁੰਚੇ ਸਨ ਅੱਜ। ਐਮਐਲਏ ਸਾਹਿਬ ਨਵੇਂ ਸ਼ਹਿਰ ਤੋਂ ਪਹੁੰਚੇ।
आज यहाँ पे एमएलए साहब, बहुजन समाज पार्टी के एमएलए साहब नछत्तर पाल सिंह जी पहुँचे हैं, जो कि नवे शहर से यहाँ तक बाबा साहब के जन्म शताब्दी पे आए हैं। 134वें जन्म शताब्दी के लिए उन्होंने अपना टाइम कट के आया यहाँ पे, उनके लिए और आपके मीडिया बंधुओं को मैं आपके चैनल के माध्यम से लाख लाख शुक्रगुजार हूँ जो आप लोगों ने कवरेज किया।
ਪ੍ਰਮੋਦ ਭਾਰਤੀ ਤੇ
ਅੱਜ ਬਾਬਾ ਸਾਹਿਬ ਦਾ ਜਿਹੜਾ 134ਵੀਂ ਜਨਮ ਦਿਵਸ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਤੇ ਬਾਬਾ ਸਾਹਿਬ ਦੇ 134ਵੇਂ ਜਨਮ ਦਿਹਾੜੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਤੇ ਇਹ ਜਿਹੜਾ ਪ੍ਰੋਗਰਾਮ ਅਸੀਂ ਕਰਾ ਰਹੇ ਆ ਹਰ ਸਾਲ ਦੀ ਤਰ੍ਹਾਂ ਤੇ ਅੱਗੇ ਵੀ ਕਰਾਵਾਂਗੇ ਤੇ ਬਾਬਾ ਸਾਹਿਬ ਦੀ ਜਿਹੜੀ ਸੋਚ ਆ, ਉਹਨੂੰ ਅੱਗੇ ਲੈ ਕੇ ਚੱਲਾਂਗੇ।